ਆਪਾਂ ਆਹ ਦਿਖਾਣੀ ਹੈ। ਸਤਿਕਾਰਯੋਗ ਲੁਧਿਆਣਾ ਨਿਵਾਸੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਪਿਛਲੇ ਕਈ ਦਿਨਾਂ ਤੋਂ ਡਰਾਈਵ ਚਲਾਈ ਹੋਈ ਹੈ। ਉਹ ਡਰਾਈਵ ਸੀਗੀ ਸਟਾਪ ਲਾਈਨ ਤੇ ਰੁਕਣਾ, ਸਟਾਪ ਲਾਈਨ ਤੇ ਰੁਕਣਾ, ਜੈਬਰਾ ਕ੍ਰਾਸਿੰਗ ਨੂੰ ਖਾਲੀ ਛੱਡਣਾ। ਪਰ ਸਮਝਾਉਣ ਦੇ ਬਾਵਜੂਦ ਵੀ ਤੁਸੀਂ ਦੇਖੋ ਕਿ ਲੋਕ ਹਲੇ ਵੀ ਸਾਡੀਆਂ ਗੱਲਾਂ ਨੂੰ ਨਹੀਂ ਮੰਨ ਰਹੇ ਤੇ ਜੈਬਰਾ ਕ੍ਰਾਸਿੰਗ ਦੇ ਉੱਤੇ ਆ ਕੇ ਰੁਕਦੇ ਆ। ਅਸੀਂ ਵੱਖ-ਵੱਖ ਦਿਨ ਡਰਾਈਵ ਚਲਾਉਣ ਤੋਂ ਬਾਅਦ ਹੁਣ ਜਿਹੜਾ ਅੱਜ ਮਾਨਯੋਗ ਕਮਿਸ਼ਨਰ ਪੁਲਿਸ ਜੀ ਨਾਲ ਡਿਸਕਸ ਹੋਇਆ ਤੇ ਉਹਨਾਂ ਨਾਲ ਡਿਸਕਸ ਕਰਕੇ ਅਸੀਂ ਉਹਨਾਂ ਲੋਕਾਂ ਦੇ ਜਿਹੜੇ ਇਹ ਵਾਇਲੇਸ਼ਨ ਕਰ ਰਹੇ ਆ, ਜਿਹੜੇ ਜੈਬਰਾ ਕ੍ਰਾਸਿੰਗ ਤੇ ਰੁਕ ਰਹੇ ਨੇ, ਸਟਾਪ ਲਾਈਨ ਤੇ ਨਹੀਂ ਰੁਕ ਰਹੇ, ਉਹਨਾਂ ਦੇ ਅੱਜ ਅਸੀਂ ਚਲਾਨ ਇਸ਼ੂ ਕਰ ਰਹੇ ਹਾਂ। ਵੱਡੇ ਪੱਧਰ ਤੇ ਇੱਕ ਜਿਹੜੀ ਡਰਾਈਵ ਅਸੀਂ ਛੇੜੀ ਅੱਜ, ਉਹ ਡਰਾਈਵ ਦੇ ਜ਼ਰੀਏ ਅਸੀਂ ਸਾਰੇ ਉਹਨਾਂ ਲੋਕਾਂ ਦੇ ਚਲਾਨ ਕਰਾਂਗੇ ਜਿਹੜੇ ਲੋਕ ਜੈਬਰਾ ਕ੍ਰਾਸਿੰਗ ਦੀ ਵਾਇਲੇਸ਼ਨ ਕਰ ਰਹੇ ਆ। ਬਾਰ-ਬਾਰ ਸਮਝਾਇਆ ਜਾਂਦਾ ਲੋਕਾਂ ਨੂੰ ਕਿ ਤੁਸੀਂ ਇਸ ਚੀਜ਼ ਤੋਂ ਬਚੋ ਕਿ ਸਟਾਪ ਲਾਈਨ ਤੇ, ਜਿੱਥੇ ਸਟਾਪ ਲਾਈਨ ਬਣੀ ਆ, ਆਪਣੇ ਵਹੀਕਲ ਨੂੰ ਉੱਥੇ ਰੋਕੋ, ਜੈਬਰਾ ਕ੍ਰਾਸਿੰਗ ਨੂੰ ਖਾਲੀ ਛੱਡੋ ਤਾਂ ਕਿ ਜੈਬਰਾ ਕ੍ਰਾਸਿੰਗ ਤੋਂ ਪੈਦਲ ਗੁਜ਼ਰਨ ਵਾਲੇ ਲੋਕ ਆਪਣਾ ਗੁਜ਼ਰ ਸਕਣ। ਪਰੰਤੂ ਬਾਰ-ਬਾਰ ਸਮਝਾਉਣ ਦੇ ਬਾਅਦ ਵੀ ਜਦ ਸਾਨੂੰ ਰਿਜ਼ਲਟ ਲਿਖਿਆ ਕਿ ਲੋਕ ਨਹੀਂ ਹਾਲੇ ਵੀ ਸਮਝ ਰਹੇ, ਤਾਂ ਅਸੀਂ ਅੱਜ ਸਪੈਸ਼ਲ ਮੁਹਿੰਮ ਚਲਾ ਕੇ ਸਾਰੇ ਲੁਧਿਆਣਾ ਵਿੱਚ ਅੱਜ ਇੱਕ ਸਪੈਸ਼ਲ ਮੁਹਿੰਮ ਚਾਲੂ ਹੈ ਤੇ ਅੱਜ ਸਾਡਾ ਜਿਹੜਾ ਧਿਆਨ ਹੈ ਉਹ ਇਸ ਚੀਜ਼ ਤੇ ਕੇਂਦਰਿਤ ਹੈ। ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਇਹ ਹਦਾਇਤ ਹੋਈ ਕਿ ਜਦ ਆਪਾਂ ਸਮਝਾ ਲਿਆ, ਬਰੀਫ ਕਰ ਲਿਆ, ਹਾਲੇ ਵੀ ਨਹੀਂ ਲੋਕ ਜਿਹੜਾ ਕਹਿਣਾ ਮੰਨ ਰਹੇ, ਤਾਂ ਅੱਜ ਜਿਹੜੇ ਆ ਉਹਨਾਂ ਦੇ ਚਲਾਨ ਇਸ਼ੂ ਹੋ ਰਹੇ ਆ। ਅੱਜ ਅਸੀਂ ਸ਼ਾਮ ਤੱਕ ਵੱਧ ਤੋਂ ਵੱਧ ਜਿਹੜੇ ਚਲਾਨ ਹੈ ਅਸੀਂ ਇਸ ਚੀਜ਼ ਦੇ ਕਰਾਂਗੇ ਤਾਂ ਕਿ ਉਹ ਲੋਕ ਜਿਹੜੇ ਵਿਚਾਰੇ ਪੈਦਲ ਸੜਕ ਤੋਂ ਗੁਜ਼ਰਨਾ ਚਾਹੁੰਦੇ ਆ, ਉਹਨਾਂ ਨੂੰ ਉਹਨਾਂ ਦਾ ਹੱਕ ਅਸੀਂ ਦਵਾ ਸਕੀਏ। ਸੋ ਮੇਰੀ ਸੋਸ਼ਲ ਮੀਡੀਆ ਮਾਧਿਅਮ ਦੇ ਜ਼ਰੀਏ ਮੇਰੀ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਜਦੋਂ ਵੀ ਆਪਾਂ ਲੁਧਿਆਣਾ ਸ਼ਹਿਰ ਵਿੱਚ ਕਿਸੇ ਵੀ ਲਾਈਟ ਜੰਕਸ਼ਨ ਤੇ ਗੁਜ਼ਰਦੇ ਆ ਤਾਂ ਉੱਥੇ ਸਟਾਪ ਲਾਈਨ ਤੇ ਰੁਕੀਏ ਅਤੇ ਜੈਬਰਾ ਕ੍ਰਾਸਿੰਗ ਨੂੰ ਖਾਲੀ ਛੱਡੀਏ ਤਾਂ ਕਿ ਜਿਹੜੇ ਪੈਦਲ ਚੱਲਣ ਵਾਲੇ ਲੋਕ ਹੈ ਜੈਬਰਾ ਕ੍ਰਾਸਿੰਗ ਤੋਂ ਜਾ ਸਕਣ। Thank you very much. ਆਪਾਂ ਆਹ ਦਿਖਾਣੀ ਹੈ। ਸਤਿਕਾਰਯੋਗ ਲੁਧਿਆਣਾ ਨਿਵਾਸੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਪਿਛਲੇ ਕਈ ਦਿਨਾਂ ਤੋਂ ਡਰਾਈਵ ਚਲਾਈ ਹੋਈ ਹੈ। ਉਹ ਡਰਾਈਵ ਸੀਗੀ ਸਟਾਪ ਲਾਈਨ ਤੇ ਰੁਕਣਾ, ਸਟਾਪ ਲਾਈਨ ਤੇ ਰੁਕਣਾ, ਜੈਬਰਾ ਕ੍ਰਾਸਿੰਗ ਨੂੰ ਖਾਲੀ ਛੱਡਣਾ। ਪਰ ਸਮਝਾਉਣ ਦੇ ਬਾਵਜੂਦ ਵੀ ਤੁਸੀਂ ਦੇਖੋ ਕਿ ਲੋਕ ਹਲੇ ਵੀ ਸਾਡੀਆਂ ਗੱਲਾਂ ਨੂੰ ਨਹੀਂ ਮੰਨ ਰਹੇ ਤੇ ਜੈਬਰਾ ਕ੍ਰਾਸਿੰਗ ਦੇ ਉੱਤੇ ਆ ਕੇ ਰੁਕਦੇ ਆ। ਅਸੀਂ ਵੱਖ-ਵੱਖ ਦਿਨ ਡਰਾਈਵ ਚਲਾਉਣ ਤੋਂ ਬਾਅਦ ਹੁਣ ਜਿਹੜਾ ਅੱਜ ਮਾਨਯੋਗ ਕਮਿਸ਼ਨਰ ਪੁਲਿਸ ਜੀ ਨਾਲ ਡਿਸਕਸ ਹੋਇਆ ਤੇ ਉਹਨਾਂ ਨਾਲ ਡਿਸਕਸ ਕਰਕੇ ਅਸੀਂ ਉਹਨਾਂ ਲੋਕਾਂ ਦੇ ਜਿਹੜੇ ਇਹ ਵਾਇਲੇਸ਼ਨ ਕਰ ਰਹੇ ਆ, ਜਿਹੜੇ ਜੈਬਰਾ ਕ੍ਰਾਸਿੰਗ ਤੇ ਰੁਕ ਰਹੇ ਨੇ, ਸਟਾਪ ਲਾਈਨ ਤੇ ਨਹੀਂ ਰੁਕ ਰਹੇ, ਉਹਨਾਂ ਦੇ ਅੱਜ ਅਸੀਂ ਚਲਾਨ ਇਸ਼ੂ ਕਰ ਰਹੇ ਹਾਂ। ਵੱਡੇ ਪੱਧਰ ਤੇ ਇੱਕ ਜਿਹੜੀ ਡਰਾਈਵ ਅਸੀਂ ਛੇੜੀ ਅੱਜ, ਉਹ ਡਰਾਈਵ ਦੇ ਜ਼ਰੀਏ ਅਸੀਂ ਸਾਰੇ ਉਹਨਾਂ ਲੋਕਾਂ ਦੇ ਚਲਾਨ ਕਰਾਂਗੇ ਜਿਹੜੇ ਲੋਕ ਜੈਬਰਾ ਕ੍ਰਾਸਿੰਗ ਦੀ ਵਾਇਓਲੇਸ਼ਨ ਕਰ ਰਹੇ ਆ। ਬਾਰ-ਬਾਰ ਸਮਝਾਇਆ ਜਾਂਦਾ ਲੋਕਾਂ ਨੂੰ ਕਿ ਤੁਸੀਂ ਇਸ ਚੀਜ਼ ਤੋਂ ਬਚੋ ਕਿ ਸਟਾਪ ਲਾਈਨ ਤੇ, ਜਿੱਥੇ ਸਟਾਪ ਲਾਈਨ ਬਣੀ ਆ, ਆਪਣੇ ਵਹੀਕਲ ਨੂੰ ਉੱਥੇ ਰੋਕੋ, ਜੈਬਰਾ ਕ੍ਰਾਸਿੰਗ ਨੂੰ ਖਾਲੀ ਛੱਡੋ ਤਾਂ ਕਿ ਜੈਬਰਾ ਕ੍ਰਾਸਿੰਗ ਤੋਂ ਪੈਦਲ ਗੁਜ਼ਰਨ ਵਾਲੇ ਲੋਕ ਆਪਣਾ ਗੁਜ਼ਰ ਸਕਣ। ਪਰੰਤੂ ਬਾਰ-ਬਾਰ ਸਮਝਾਉਣ ਦੇ ਬਾਅਦ ਵੀ ਜਦ ਸਾਨੂੰ ਰਿਜ਼ਲਟ ਮਿਲਿਆ ਕਿ ਲੋਕ ਨਹੀਂ ਹਾਲੇ ਵੀ ਸਮਝ ਰਹੇ, ਤਾਂ ਅਸੀਂ ਅੱਜ ਸਪੈਸ਼ਲ ਮੁਹਿੰਮ ਚਲਾ ਕੇ ਸਾਰੇ ਲੁਧਿਆਣਾ ਵਿੱਚ ਅੱਜ ਇੱਕ ਸਪੈਸ਼ਲ ਮੁਹਿੰਮ ਚਾਲੂ ਹੈ ਤੇ ਅੱਜ ਸਾਡਾ ਜਿਹੜਾ ਧਿਆਨ ਹੈ ਉਹ ਇਸ ਚੀਜ਼ ਤੇ ਕੇਂਦਰਿਤ ਹੈ। ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਇਹ ਹਦਾਇਤ ਹੋਈ ਕਿ ਜਦ ਆਪਾਂ ਸਮਝਾ ਲਿਆ, ਬਰੀਫ ਕਰ ਲਿਆ, ਹਾਲੇ ਵੀ ਨਹੀਂ ਲੋਕ ਜਿਹੜਾ ਕਹਿਣਾ ਮੰਨ ਰਹੇ, ਤਾਂ ਅੱਜ ਜਿਹੜੇ ਆ ਉਹਨਾਂ ਦੇ ਚਲਾਨ ਇਸ਼ੂ ਹੋ ਰਹੇ ਆ। ਅੱਜ ਅਸੀਂ ਸ਼ਾਮ ਤੱਕ ਵੱਧ ਤੋਂ ਵੱਧ ਜਿਹੜੇ ਚਲਾਨ ਹੈ ਅਸੀਂ ਇਸ ਚੀਜ਼ ਦੇ ਕਰਾਂਗੇ ਤਾਂ ਕਿ ਉਹ ਲੋਕ ਜਿਹੜੇ ਵਿਚਾਰੇ ਪੈਦਲ ਸੜਕ ਤੋਂ ਗੁਜ਼ਰਨਾ ਚਾਹੁੰਦੇ ਆ, ਉਹਨਾਂ ਨੂੰ ਉਹਨਾਂ ਦਾ ਹੱਕ ਅਸੀਂ ਦਵਾ ਸਕੀਏ। ਸੋ ਮੇਰੀ ਸੋਸ਼ਲ ਮੀਡੀਆ ਮਾਧਿਅਮ ਦੇ ਜ਼ਰੀਏ ਮੇਰੀ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਜਦੋਂ ਵੀ ਆਪਾਂ ਲੁਧਿਆਣਾ ਸ਼ਹਿਰ ਵਿੱਚ ਕਿਸੇ ਵੀ ਲਾਈਟ ਜੰਕਸ਼ਨ ਤੇ ਗੁਜ਼ਰਦੇ ਆ ਤਾਂ ਉੱਥੇ ਸਟਾਪ ਲਾਈਨ ਤੇ ਰੁਕੀਏ ਅਤੇ ਜੈਬਰਾ ਕ੍ਰਾਸਿੰਗ ਨੂੰ ਖਾਲੀ ਛੱਡੀਏ ਤਾਂ ਕਿ ਜਿਹੜੇ ਪੈਦਲ ਚੱਲਣ ਵਾਲੇ ਲੋਕ ਹੈ ਜੈਬਰਾ ਕ੍ਰਾਸਿੰਗ ਤੋਂ ਜਾ ਸਕਣ। Thank you very much.